ਬਲਾਚੌਰ ਸਿਟੀ ਪੁਲਿਸ ਨੇ ਇੱਕ ਚੈਰੀਟੇਬਲ ਹਸਪਤਾਲ ਦੀ ਮਹਿਲਾ ਡਾਕਟਰ ਤੇ ਕਥਿਤ ਜਾਲੀ ਡਿਗਰੀ ਸੰਬੰਧੀ ਖਿਲਾਫ ਐਫ ਆਈ ਆਰ ਨੰਬਰ 0075 ਅੰਡਰ ਸੈਸ਼ਨ ਤਹਿਤ ਮਾਮਲਾ ਦਰਜ ਕੀਤਾ ਐਫ ਆਈ ਆਰ ਮੁਤਾਬਕ ਗੁਰਪ੍ਰੀਤ ਸਿੰਘ ਪੁੱਤਰ ਉਜਾਗਰ ਸਿੰਘ ਵਾਸੀ ਲੋੜ ਤਹਿਜ਼ਿਲ ਬਲਾਚੌਰ ਨੇ ਸ਼੍ਰੀਮਤੀ ਸੁਨੀਤਾ ਸ਼ਰਮਾ ਸੁਨੀਤਾ ਚੈਰੀਟੇਬਲ ਹਸਪਤਾਲ ਮੰਡਿਆਣੀ ਰੋਡ ਬਲਾਚੌਰ ਵਿਰੋਧ ਵਿਭਾਗੀ ਸ਼ਿਕਾਇਤ ਬੀ ਐਮਐਸ ਦੀ ਕਥਿਤ ਜਾਲੀ ਡਿਗਰੀ ਤਿਆਰ ਕਰਕੇ ਪ੍ਰੈਕਟਿਸ ਕਰਨ ਦੇ ਸੰਬੰਧ ਵਿੱਚ ਕੀਤੀ ਸੀ ਮਾਮਲਾ ਆਇਆ ਸੀਗਾ ਤੁਹਾਡੀ ਬਾਈਕ ਦੇ ਨਾਲ ਹੋਇਆ ਸੀਗਾ। ਉਹ ਕੀ ਮਾਮਲਾ ਸੀਗਾ ਤੇ ਕਿੱਦਾਂ ਹੋਇਆ? ਮੈਂ ਗੁਰ ਮੈਂ ਗੁਰਪ੍ਰੀਤ ਸਿੰਘ ਸਾਨੂੰ ਪੁਜਾਕਰ ਸਿੰਘ ਪਿੰਡ ਲੋਟਾ। ਮੇਰੀ ਨਾ ਵਾਈਫ ਪ੍ਰੈਗਨੈਂਟ ਸੀ। ਅਸੀਂ ਸੰਿਤਾ ਹਸਪੀਟਲ ਗਏ। ਉਹਨਾਂ ਨੇ ਉਹ ਮੈਂ ਉਹਨਾਂ ਨੇ ਚੈੱਕ ਕੀਤਾ ਉਹ ਕਹਿੰਦੇ ਵੀ ਪ੍ਰੈਗਨੈਂਟ ਆ। ਪ੍ਰੈਗਨੈਂਟ ਵੀ ਹੈਗਾ ਉਹਨਾਂ ਨੇ ਸਾਨੂੰ ਦੇ ਦਿੱਤੀ ਕਿੱਟ ਖਾਣ ਨੂੰ। ਇਹ ਕਿੱਟ ਖਾ ਲਓ ਕੋਈ ਗੱਲ ਨਹੀਂ। ਵੀ ਇੱਕ ਦੋ ਦਿਨਾਂ ਬਾਅਦ ਤੁਸੀਂ ਸਾਡੇ ਕੋ ਆ ਜਿਓ। ਇੱਕ ਦੋ ਦਿਨਾਂ ਬਾਅਦ ਅਸੀਂ ਉਹਨਾਂ ਕੋਲ ਦੁਬਾਰਾ ਗਏ ਤਾਂ ਬਲੀਡਿੰਗ ਨਹੀਂ ਹੋਈ। ਮੁਰਕੇ 2-4 ਦਿਨ ਸਾਨੂੰ ਫੇਰ ਬੁਲਾਇਆ ਉਹਨਾਂ ਨੇ ਫੇਰ ਗਏ ਉਹ ਫੇਰ ਵੀ ਬਲੀਡਿੰਗ ਹੋਣ ਲੱਗ ਪਈ ਤਾਂ ਫਿਰ ਬਲੀਡਿੰਗ ਬੰਦ ਨਾ ਹੋਵੇ ਜਿੰਨੇ ਬੰਦ ਨਾ ਹੋਵੇ ਬੰਦ ਹੋਣ ਤੋਂ ਬਾਅਦ ਕੰਟੀਨਿਊਅਲੀ ਜਾਂਦੇ ਰਹੇ ਪਹਿਲੇ 1.5 ਮਹੀਨਾ ਤੇ ਸਾਨੂੰ ਗੰਦੀ ਵੀਰ ਚੈੱਕ ਕਰਨਾ ਪੈਣਾ ਉਹਨਾਂ ਨੇ ਸਾਨੂੰ ਬਿਨਾਂ ਦੱਸੇ ਤੇ ਉਹਦਾ ਅਬੋਰਸ਼ਨ ਕਰਤਾ ਅਬੋਰਸ਼ਨ ਕਰਤਾ ਅਬੋਰਸ਼ਨ ਕਰਨੇ ਤੇ ਬਾਅਦ ਸਾਨੂੰ ਉਹਨਾਂ ਨੇ ਘਰ ਭੇਜਤਾ ਫੇਰ ਸਾਨੂੰ ਪੰਜ ਚਾਰ ਦਿਨ 8-10 ਦਿਨ ਬੁਲਾਉਂਦੇ ਰਹੇ ਆ ਜਾਂਦੇ ਰਹੇ ਆਂਦੇ ਰਹੇ ਗੁਲੂ ਕੁਝ ਲਾਉਂਦੀ ਸੀ ਗੁਲੂ ਕੁਝ ਲਾਉਣ ਤੋਂ ਬਾਅਦ ਸਾਨੂੰ ਵਾਪਸ ਘਰ ਭੇਜ ਦਿੰਦੀ ਸੀ ਤੇ ਮੁੜ ਕੇ ਉਹ ਬਲੀਡਿੰਗ ਫੇਨਾ ਹਟੇ ਮੈਂ ਦੁਬਾਰਾ ਫੇ ਚੈੱਕ ਕੀਤਾ ਚੈੱਕ ਕਰਨ ਦੇ ਬਾਅਦ ਦੁਬਾਰਾ ਫੇ ਪ੍ਰੈਗਨਨਸੀ ਪੋਜ਼ਿਟਿਵ ਆਵੇ ਤੇ ਮੈਂ ਇਹ ਆਪਣੀ ਮਰਜ਼ੀ ਨਾਲ ਮੈਂ ਨਾ ਇਹਨੇ ਕੋਈ ਸਿਟੀ ਸਕੈਨ ਕਰਾਈ ਨਾ ਕੋਈ ਟੈਸਟ ਕੀਤਾ ਅਸੀਂ ਸਕੈਨ ਕਰਾਣ ਗਏ ਸਕੈਨ ਨੇ ਆਪਣੀ ਮਰਜ਼ੀ ਨਾਲ ਸਕੈਨ ਕਰਾਣ ਗਏ ਆ ਸਕੈਨ ਦੇ ਵਿੱਚ ਲਿਖਿਆ ਵਾ ਵੀ ਉਹਦੇ ਵਿੱਚ ਵੀ ਇਹ ਅੰਦਰ ਐਨ ਐਮ ਐਮ ਦਾ ਪੀਸ ਹੈਗਾ ਆ ਤੇ ਮੈਂ ਆ ਕੇ ਇਹਨਾਂ ਨੂੰ ਸਕੈਨ ਦਿਖਾ ਲਈ ਮੈਂ ਆਪਣੀ ਮਾਦੀ ਨਾਲ ਲਿਆ ਕੇ ਰਾਕੇ ਲਿਆ ਕੇ ਦਿਖਾ ਲਈ ਮੈਨੂੰ ਕਹਿੰਦੀ ਵੀ 2-3000 ਲਾਇਆ ਆ ਆਰਾਮ ਆ ਗਿਆ ਤੇ ਇਹ ਸਕੈਨ ਦੇ ਵਿੱਚ ਕੁਝ ਵੀ ਨਹੀਂ ਹੈਗਾ ਕੋਈ ਕੁਝ ਨਹੀਂ ਹੈਗਾ ਬਿਲਕੁਲ ਕਲੀਅਰ ਆ ਤੂੰ ਟੈਨਸ਼ਨ ਨਾ ਲਾਉ ਜਾਓ ਅਸੀਂ ਕੰਪਨੀ ਨੂੰ ਫੇਰ ਸਾਨੂੰ ਬੁਲਾਵੀਂ ਲਈ ਸ੍ਰੀ ਨੂੰ ਬੁਲਾ ਲੈਣਾ ਗੁੱਲ ਨੂੰ ਕੋਈ ਲਾ ਕੇ ਸ਼ਾਮ ਨੂੰ ਭੇਜ ਦੇਣਾ ਸ੍ਰੀ ਨੂੰ ਬੁਲਾ ਲੈਣਾ ਸ਼ਾਮ ਨੂੰ ਭੇਜ ਦੇਣਾ ਤੇ ਮੇਰੀ ਮੰਮੀ ਬਾਹਰੋਂ ਆਏ ਜਰਮਨ ਗਏ ਤੇ ਮੇਰੀ ਬੀਬੀ ਕੋਲੋਂ ਜਦੋਂ ਬਾਹਰੋਂ ਆਏ ਤੇ ਮੇਰੀ ਮਾਤਾ ਲੈ ਕੇ ਗਏ ਮੇਰੀ ਮਾਤਾ ਨੇ ਕਹਿੰਦੀ ਦੁਬਾਰਾ ਇਹਦਾ ਚੈੱਕਅਪ ਕਰਨਾ ਪੈਣਾ ਉਹ ਦੁਆਰਾ ਅੰਦਰ ਲੈ ਗਈ ਅੰਦਰ ਲੈਣਾ ਚੈੱਕ ਕਰਨ ਦੇ ਬਹਾਨੇ ਉਹਨੇ ਦੁਆਰਾ ਦੁਆਰਾ ਫੇਰ ਅਬੋਰਸ਼ਨ ਕੀਤਾ ਉਹਦਾ ਮੇਰੀ ਘਰ ਵਾਲੀ ਬਾਹਰ ਆਈ ਤਾਂ ਮੇਰੀ ਮਾਤਾ ਨੂੰ ਦੱਸਿਆ ਵੀ ਹਾਂ ਮੇਰਾ ਦੁਆਰਾ ਫੇਰ ਨੇ ਅਬੋਰਸ਼ਨ ਵਾਂਗੂ ਕੀਤਾ ਜਦੋਂ ਇਹਨੇ ਦੂਜੀ ਵਾਰੀ ਅਬੋਰਸ਼ਨ ਕੀਤਾ ਉਹਦੇ ਬੱਚਿਆਂ ਦੀ ਦੇ ਵਿੱਚ ਕੱਟ ਲੱਗ ਗਿਆ ਜੋ ਚੀਜ਼ ਹੈਗੇ ਤਾਂ ਉਹ ਬੱਚਿਆਂ ਦੀ ਦੇ ਵਿੱਚ ਕੱਟ ਲੱਗ ਗਿਆ ਕੱਟ ਲੱਗਣ ਤੋਂ ਬਾਅਦ ਅਸੀਂ ਇਹਨੂੰ ਗਲੂ ਕੋਈ ਲਾਇਆ ਗਲੂ ਕੋਲ ਲਾ ਲਤ ਤੋਂ ਬਾਅਦ ਅਸੀਂ ਘਰ ਆ ਗਏ ਸਵੇਰ ਨੂੰ ਵਾਈਫ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ। ਜਦ ਮੈਂ ਕਿਹਾ ਵੀ ਚਲ ਨਹੀਂ ਰਾਮ ਆਦਾ ਅਸੀਂ ਪੁੱਛੀ ਵੀ ਜਾਂਦੇ ਆ ਵੀ ਸਾਨੂੰ ਨਹੀਂ ਸਮਝ ਆਉਂਦੀ ਸਾਨੂੰ ਦੱਸ ਦੋ ਇਹਦੇ ਅਸੀਂ ਹੁੰਦਰ ਦਿਖਾ ਲੰਨੇ ਇਹ ਸਾਨੂੰ ਜਾਣ ਨਹੀਂ ਮੇਰੀ ਟੈਨਸ਼ਨ ਆ ਤੂੰ ਟੈਨਸ਼ਨ ਨਾ ਲਓ ਮੈਂ ਬੈਠੀ ਹਾਂ ਮੈਂ ਬੈਠੀ ਹਾਂ ਜੇ ਸਿਹਤ ਜਿਆਦਾ ਖਰਾਬ ਹੋ ਗਈ ਮੈਂ ਕਟਾਰੀ ਦੇ ਲਿਆ ਮੈਂ ਕਹਿੰਦਾ ਨਹੀਂ ਰਾਮਾ ਦਾ ਕਟਾਰੀ ਦਿਖਾ ਲੰਨੇ ਜਾਂ ਕਟਾਰੀ ਇਹ ਕਟਾਰੀ ਦੀ ਮੈਡਮ ਨੇ ਟੈਸਟ ਕੀਤਾ ਉਹ ਕਹਿੰਦੇ ਪੋਜ਼ਿਟਿਵ ਆ ਵੀ ਤੁਹਾਡੀ ਸਕੈਨ ਕਰਾਣੀ ਪੈਣੀ ਆ ਵੀ ਤੁਸੀਂ ਨਮਨੂਰ ਦੇ ਕੋਲ ਸਕੈਨ ਲਿਆਓ ਕਰਾ ਕੇ ਜਦੋਂ ਅਸੀਂ ਸਕੈਨ ਕਰਾਨ ਗਏ ਤਾਂ ਡਾਕਟਰਾਂ ਨੇ ਸਕੈਨ ਕੀਤੀ ਉੱਥੇ ਬੇਸ਼ ਹੋ ਗਏ ਸਿਹਤ ਜਿਆਦਾ ਖਰਾਬ ਹੋ ਗਈ ਉਹ ਡਾਕਟਰਾਂ ਨੇ ਬਾਹਰ ਆ ਕੇ ਮੈਨੂੰ ਦੱਸਿਆ ਵੀ ਇਹਦੇ ਬੱਚੇਦਾਨੀ ਦੇ ਵਿੱਚ ਕੱਟ ਲੱਗਿਆ ਵਾ। ਇਹ ਕੱਟ ਲੱਗਣ ਕਰਨਾ ਵੀ ਬੱਚੇਦਾਨੀ ਦੇ ਕੱਟ ਲੱਗਣ ਦਾ ਕੰਨੇ ਪੇਟ ਵਿੱਚ ਬਲੱਡ ਵਹਿ ਰਿਹਾ। ਵੀ ਹੁਣ ਤੁਸੀਂ ਨਾ ਕਿਤੇ ਰਹਿਫਤ ਦੇ ਚੱਕਰ ਚ ਪਿਓ ਨਾ ਤੁਸੀਂ ਕਿਸੇ ਦੀ ਸਲਾਹ ਚੱਕਰ ਚ ਪਿਓ ਵੀ ਮੈਡਮ ਨੂੰ ਨੂੰ ਅੰਦਰ ਮਿਲ ਕੇ ਉਹਨੂੰ ਕਹਿ ਦਿਓ ਵੀ ਤੁਸੀਂ ਕਰਨਾ ਜੋ ਕਰਨਾ। ਉਹਨਾਂ ਨੇ 15-20 ਮਿੰਟਾਂ ਦੇ ਵਿੱਚ ਵਿੱਚ ਅੰਦਰ ਲਈ ਆ ਕੇ ਪੇਟ ਖੋਲ ਕੇ ਤੇ ਬੱਚੇਦਾਨੀ ਨੂੰ ਦਿਖਾ ਲਈ ਵੀ ਆ ਫਲਾਨੀ ਜਗ੍ਹਾ ਤੇ ਕੱਟ ਲੱਗਿਆ ਵਾ ਵੀ ਆ ਬਲੀਡਿੰਗ ਆ। ਉਹਨਾਂ ਨੇ ਸਹੀ ਕੀਤਾ। ਮੈਡਮ ਨੇ ਉਹਨੂੰ ਉੱਦਬੋਤ ਤਨਵਾ ਦਾ ਮੇਰੀ ਘਰ ਵਾਲੀ ਦੀ ਜਾਨ ਬਚੀ ਮੇਰੇ ਬੱਚੇ ਛੋਟੇ ਛੋਟੇ ਹੈ ਜੀ ਮੈਨੂੰ ਕਿਤੇ ਜਾਣੇ ਨਹੀਂ ਦਿੱਤਾ ਤੇ ਉਸ ਤੋਂ ਬਾਅਦ ਤੁਸੀਂ ਇਨਕੁਆਰੀ ਪਾਇੰਸੀ ਜਿਆ ਕਿਆ ਕੀਤਾ ਹਾਂਜੀ ਮੈਂ ਸਿਵਲ ਸਰਜਨ ਦੇ ਦਰਖਾਸਤ ਦਿੱਤੀ ਐ ਐਸਐਸਪੀ ਦੇ ਦੇ ਡੀਸੀ ਦੇ ਸਾਰਿਆਂ ਨੇ ਦਰਖਾਸਤ ਦਿੱਤੀ ਦਰਖਾਸਤ ਦੇਣ ਤੋਂ ਬਾਅਦ ਮੈਨੂੰ ਕੋਈ ਇਨਸਾਫ ਨਹੀਂ ਮਿਲਦਾ ਸੀ ਕੋਈ ਇਨਸਾਫ ਨਹੀਂ ਮਿਲਦਾ ਸੀ ਕਿ ਇਹ ਸਿਵਲ ਸਰਜਨ ਦੇ ਜਾ ਕੇ ਪੁੱਛਦੇ ਸੀ ਜੀ ਅਸੀਂ ਉਹ ਕਹੀ ਜਾਂਦੇ ਤੇ ਵੀ ਉਹਨਾਂ ਉਹਨੇ ਸੁਨੀਤਾ ਨੇ ਮੇਰੇ ਪਰ ਇੱਕ ਕੇਸ ਪਾਤਾ ਵੀ ਮੈਨੂੰ ਰਸਮਤ ਕਰਦਾ ਰਸਮਤ ਕਰਦਾ ਮੈਨੂੰ ਹਾਂਜੀ ਮੇਤੇ ਕੇਸ ਪਾਤਾ ਵੀ ਮੈਨੂੰ ਰਸਮਤ ਕਰਦਾ ਕਿ ਕੇਸ ਕਰਨ ਅਸੀਂ ਸਿਵਲ ਸਜਨ ਜਾ ਕੇ ਪੁੱਛਦੇ ਸੀ ਸਿਵਲ ਸਜਨ ਕਹਿੰਦੀ ਸੀ ਵੀ ਤੁਹਾਡੇ ਉਹਨੇ ਤੁਹਾਡੇ ਪਰ ਕੇਸ ਪਾਇਆ ਵੈ ਇਸ ਕਰਕੇ ਹਜੇ ਅਜੇ ਕੁਝ ਨਹੀਂ ਕਰ ਸਕਦੇ ਠੀਕ ਲੈ ਐਸ ਐਚਓ ਬੜਾ ਚੋਰ ਤੇ ਪੁਲਿਸ ਡੀ ਐਸ ਪੀ ਵੀ ਨਮਾਸ਼ੇਰ ਉਹਨਾਂ ਨੇ ਮੈਨੂੰ ਇਨਸਾਫ ਦਵਾਇਆ ਤੇ ਮੈਂ ਬਹੁਤ ਧੰਨਵਾਦ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਇਹਨਾਂ ਨੂੰ ਰਸਕੀਤਾ ਤੇ ਭੋਲੇ ਭਾਲੇ ਲੋਕਾਂ ਦੀ ਜਾਨ ਵਜੀ ਮੇਰਾ ਨਾਮ ਗੁਰਜੀਤ कौर ਪਿੰਡ ਲੋਟਾਂ ਮੈਂ ਪ੍ਰੈਗਨੈਂਟ ਸੀਗੀ ਮੈਂ ਆਪਣਾ ਟਰੀਟਮੈਂਟ ਲੈਣ ਸੁਨੀਤਾ ਹਸਪਤਾਲ ਗਈ ਉਹਨਾਂ ਨੇ ਮੈਨੂੰ ਕਿੱਟ ਦੇਤੀ ਖਾਣ ਨੂੰ ਦਵਾਈ ਦਿੱਤੀ ਫਿਰ ਮੈਂ ਦਵਾਈ ਖਾਣ ਤੋਂ ਬਾਅਦ ਤਿੰਨ ਚਾਰ ਦਿਨ ਬਾਅਦ ਉਹਨਾਂ ਨੇ ਮੈਨੂੰ ਫੇਰ ਬੁਲਾਇਆ ਮੇਰਾ ਬਲੀਡਿੰਗ ਸ਼ੁਰੂ ਹੋ ਗਈ ਬਲੀਡਿੰਗ ਸ਼ੁਰੂ ਹੋਣ ਤੋਂ ਬਾਅਦ ਫੇਰ ਮੈਂ ਕਿਹਾ ਮੈਨੂੰ ਬਲੀਡਿੰਗ ਜ਼ਿਆਦਾ ਹੁੰਦੀ ਹੈ ਫਿਰ ਉਹਨਾਂ ਨੇ ਮੈਨੂੰ ਅਬੋਰਸ਼ਨ ਕਰਵਾਉਣ ਦੀ ਸਲਾਹ ਦਿੱਤੀ ਕਹਿੰਦੀ ਤੁਸੀਂ ਅਬੋਰਸ਼ਨ ਕਰਵਾ ਲਓ ਫਿਰ ਉਹ ਅਬੋਰਸ਼ਨ ਉਹਨਾਂ ਨੇ ਮੇਰਾ ਨਾ ਕੋਈ ਸਕੇ ਨਾ ਕੋਈ ਉਹਨਾਂ ਨੇ ਮੇਰੀ ਸਕੈਨ ਕੀਤੀ ਨਾ ਮੇਰੇ ਕੋਈ ਕਾਗਜ਼ੇ ਪਰ ਸੈਂਡ ਕਰਵਾਏ ਤੁਰੰਤ ਮੇਰਾ ਅਬੋਰਸ਼ਨ ਕਰਤਾ ਅਬੋਰਸ਼ਨ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਗਰੂ ਬੋਸ ਲਵਾਇਆ ਦਵਾਈ ਦਿੱਤੀ ਘਰ ਨੂੰ ਭੇਜਤਾ ਉਹਨਾਂ ਨੇ ਫਿਰ ਕੁਝ ਦਿਨਾਂ ਬਾਅਦ ਪਰ ਜਾਂਦੇ ਰਹੇ ਮਨੁਰਾਮ ਨਹੀਂ ਆਇਆ ਮੇਰੀ ਬਲੀਡਿੰਗ ਵਾਧਦੀ ਗਈ ਫਿਰ ਅਬੋਰਸ਼ਨ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਫਿਰ ਅੰਦਰ ਬੁਲਾ ਕੇ ਮੇਰੀ ਮੰਮੀ ਮੇਰੇ ਨਾਲ ਸੀ ਬਾਹਰ ਨੂੰ ਗਏ ਹੋਏ ਤੇ ਇਨਨੂ ਆ ਕੇ ਮੈਂ ਦੱਸਿਆ ਵੀ ਮੇਰੀ ਐਡਾ ਹਾਲਤ ਜ਼ਿਆਦਾ ਖਰਾਬ ਹੈ ਇਹ ਮੇਰੇ ਨਾਲ ਗਏ ਸੁਨੀਤਾ ਹਸਪਤਾਲ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਦੇਖੋ ਇਹਦੀ ਜ਼ਿਆਦਾ ਹਾਲਤ ਖਰਾਬ ਹੈ ਉਹ ਅੰਦਰ ਜਾ ਕੇ ਉਹਨਾਂ ਨੇ ਮੈਨੂੰ ਫੇਰ ਦੇਖਿਆ ਉਹਨਾਂ ਨੇ ਮੇਰੀ ਫੇਰ ਫੇਰ ਮੇਰਾ ਵਾਸ਼ਨ ਕੀਤਾ ਉਹ ਵਾਸ਼ਨ ਕਰਨ ਤੋਂ ਬਾਅਦ ਫਿਰ ਮੰਮੀ ਨੇ ਮੇਰੀ ਨਾਲ ਕਿਹਾ ਵੀ ਇਹ ਤਾਂ ਤੁਰਬੀ ਨਹੀਂ ਹੁੰਦਾ ਇੰਨਾ ਜ਼ਿਆਦਾ ਕੰਮ ਖਰਾਬ ਹੈ ਵੀ ਤੁਸੀਂ ਇਹਨੂੰ ਚੰਗੀ ਤਰ੍ਹਾਂ ਦੇਖੋ ਸਹੀ ਉਹ ਕਹਿੰਦੀ ਕੁਝ ਨਹੀਂ ਹੈਗਾ ਮੈਂ ਦਵਾਈ ਦੇਤੀ ਠੀਕ ਹੈ ਜਦਕਿ ਉਹਨਾਂ ਮੇਰਾ ਫੇਰ ਵੀ ਨਾ ਕੋਈ ਉਹਨਾਂ ਮੇਰਾ ਸਹੈਂਡ ਲੈ ਨਾ ਮੇਰਾ ਕੋਈ ਉਨੇ ਨੇ ਕਾਗਜ਼ 'ਤੇ ਸਾਈਨ ਕਰਵਾਈ ਸਿੱਧਾ ਮੇਰਾ ਵਾਸ਼ਿੰਗ ਦੋ ਵਾਰ ਉਹਨੇ ਮੇਰਾ ਮੈਨੂੰ ਬਿਨਾ ਦੱਸੇ ਮੇਰਾ ਵਾਸ਼ਿੰਗ ਕੀਤਾ ਅੰਦਰ ਲੈ ਜਾ ਕੇ ਵਾਸ਼ਿੰਗ ਕਰਨ ਤੋਂ ਬਾਅਦ ਮੇਰੀ ਮੇਰਾ ਖੂਨ ਇੰਨਾ ਜ਼ਿਆਦਾ ਬਲੀਡਿੰਗ ਜਾਂ ਇੰਨੀ ਜ਼ਿਆਦਾ ਹੋਣ ਲੱਗ ਗਈ ਵੀ ਮੈਂ ਤਾਂ ਉੱਥੇ ਬੈਠ ਵੀ ਨਹੀਂ ਤਾਂ ਹੁੰਦਾ ਉਸ ਤੋਂ ਬਾਅਦ ਫਿਰ ਆਪਾਂ ਨੂੰ ਉਹਨੇ ਨੇ ਗੁਰੂ ਘਰ ਦੇ ਕੇ ਘਰ ਨੂੰ ਭੇਜਤਾ ਦਵਾਈ ਲਾ ਕੇ ਫਿਰ ਉਸ ਤੋਂ ਦਵਾਈ ਦੇ ਕੇ ਫੇਰ ਘਰ ਜਾਣ ਤੋਂ ਬਾਅਦ ਮੇਰੀ ਹਾਲਤ ਜ਼ਿਆਦਾ ਖਰਾਬ ਹੋਣ ਲੱਗ ਪਈ ਫੇਰ ਉਹ ਕਟਾਰਿਆ ਹਸਪੀਟਲ ਪਹੁੰਚੇ ਕਟਾਰਿਆ ਹਸਪੀਟਲ ਪਹੁੰਚ ਕੇ ਉਹਨੇ ਮੈਨੂੰ ਦੱਸਿਆ ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਐਦਾਂ ਸਿਹਤ ਖਰਾਬ ਹੈ ਮੈਂ ਪ੍ਰੈਗਨੈਂਸੀ ਹੈਗੀ ਮੈਨੂੰ ਉਹਨਾਂ ਨੇ ਦੋ ਵਾਰ ਵਾਚਨ ਕੀਤਾ ਉਹਨਾਂ ਨੇ ਮੇਰੀ ਦੇਖੀ ਰਿਪੋਰਟ ਹੋ ਗਈ ਨੇ ਤੁਸੀਂ ਤਾਂ ਪ੍ਰੈਗਨੈਂਟ ਹੈ ਵੀ ਐਨ ਐਮ ਐਮ ਦਾ ਤੁਹਾਡੇ ਅੰਦਰ ਪੀਸ ਹੈ ਫੇਰ ਉਹ ਉਹ ਕਹਿੰਦੇ ਤੁਸੀਂ ਐਦਾਂ ਕਰੋ ਨਮਨੂਰ ਹਸਪਤਾਲ ਜਾਓ ਉੱਥੋਂ ਤੋਂ ਸਕੈਨ ਕਰਵਾ ਕੇ ਲੈ ਕੇ ਆਓ ਉਸ ਜਦੋਂ ਸਕੈਨ ਕਰਦੇ ਸੀ ਉਹਨਾਂ ਨੇ ਮੇਰੇ ਜਿਆਦਾ ਦੇਖਿਆ ਸਿਹਤ ਜਿਆਦਾ ਖਰਾਬ ਹੈ ਉਹਨਾਂ ਨੇ ਮੇਰੇ ਤੁਰੰਤ ਆਪਰੇਸ਼ਨ ਦੀ ਸਲਾਹ ਦਿੱਤੀ ਵੀ ਅੰਦਰ ਕੱਟ ਲੱਗਿਆ ਵੀ ਉਹਨਾਂ ਨੇ ਦੱਸਿਆ ਵੀ ਅੰਦਰ ਬੱਚਾ ਦਾਣੇ ਨੂੰ ਕੱਟ ਲੱਗਿਆ ਵਾ ਜਿਹਦੇ ਨਾਲ ਬਲੀਡਿੰਗ ਰੁਕ ਨਹੀਂ ਰਹੀ ਬਲੀਡਿੰਗ ਜਦੋਂ ਬਹਿੜਦੀ ਆ ਉੱਠਦੀ ਆ ਹੋ ਜਾਂਦੀ ਆ ਜਿਹਦੇ ਖੂਨ ਤਾਂ ਨਹੀਂ ਬੰਦ ਹੁੰਦਾ ਫਿਰ ਉਹਨਾਂ ਨੂੰ ਕਿਹਾ ਉਹਨਾਂ ਨੇ ਕਿਹਾ ਵੀ ਮੇਰੇ ਹਸਬੰਦ ਨੂੰ ਕਿਹਾ ਵੀ ਤੁਹਾਨੂੰ ਸਾਨੂੰ ਫੈਸਲਾ ਦੱਸੋ ਸਾਨੂੰ ਤੁਰੰਤ ਤੁਹਾਡਾ ਆਪਰੇਸ਼ਨ ਕਰਨਾ ਪੈਣਾ ਏ ਫਿਰ ਉਹਨਾਂ ਨੇ ਆਪਰੇਸ਼ਨ ਕੀਤਾ ਮੇਰਾ ਮੈਂ ਨਮਨੂ ਨਮਨੂਰ ਹਸਪਤਾਲ ਦਾ ਬਹੁਤ ਧੰਨਵਾਦ ਕਰਦੀ ਆ ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦੀ ਹੈ ਜਿਨ੍ਹਾਂ ਨੇ ਮੈਨੂੰ ਇਨਸਾਫ ਦਿਵਾਇਆ ਮੈਂ ਚਾਹੁੰਦੀ ਆ ਵੀ ਅੱਗੇ ਵਾਸਤੇ ਕਿਸੇ ਨਾਲ ਇਦਾਂ ਨਾ ਹੋਵੇ ਜਿਦਾ ਉਹਨਾਂ ਨੇ ਮੇਰੇ ਨਾਲ ਕੀਤਾ ਸੁਨੀਤਾ ਹਸਪਤਾਲ ਨੇ ਸੁਨੀਤਾ ਦਾ ਖਾਸ ਕਰਕੇ ਬਹੁਤ ਬਹੁਤ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ ਖਿਲਾਫ ਤੁਸੀਂ ਇੱਕ ਮਾਮਲਾ ਦਰਜ ਕੀਤਾ ਇਹ ਪੂਰਾ ਮਾਮਲਾ ਕੀ ਹੈ ਇਸ ਵੰਦੇ ਗੋਪੀ ਸਿੰਘ ਨੇ ਇੱਕ ਦਰਖਾਸਤ ਹੈਲਥ ਡਿਪਾਰਟਮੈਂਟ ਦੇ ਕੋਲ ਕੀਤੀ ਸੀ ਕਿ ਮੇਰੀ ਵਾਈਫ ਗੁਰਜੀਤ ਕੌਰ ਦਾ ਇਲਾਜ ਡਾਕਟਰ 스ਨੀਤਾ ਸ਼ਰਮਾ ਵੱਲੋਂ ਆਪਣੇ ਹਸਪੀਟਲ ਵਿੱਚ ਠੀਕ ਤਰੀਕੇ ਨਾਲ ਨਹੀਂ ਕੀਤਾ ਗਿਆ ਜਿਸ ਹੁੰਦੇ ਹੈਲਥ ਡਿਪਾਰਟਮੈਂਟ ਵੱਲੋਂ ਇੱਕ ਸੈੱਟ ਬਣਾਈ ਗਈ ਸੀ ਡਿਊਰਿੰਗ ਸੈੱਟ ਦੀ ਨਿਕਵਾੜੀ ਦੇ ਦੌਰਾਨ ਜੋ ਰਿਕਾਰਡ ਸਨੀਤਾ ਡਾਕਟਰ 스ਨੀਤਾ ਸ਼ਰਮਾ ਵੱਲੋਂ ਦਿੱਤੇ ਗਏ ਸੀ ਉਹਨਾਂ ਨੂੰ ਵਾਚ ਕੇ ਜਿਹੜੇ ਡਾਕਟਰ 스ਨੀਤਾ ਉਹਨਾਂ ਨੂੰ ਆਪਣੀ ਡਿਗਰੀ ਸੰਬੰਧੀ ਰਿਕਾਰਡ ਦਿੱਤਾ ਗਿਆ ਉਸ ਨੂੰ ਜਦੋਂ ਵੈਰੀਫਾਈ ਕੀਤਾ ਗਿਆ ਤਾਂ ਉਹ ਡਿਗਰੀ ਤੇ ਜਿਹੜੇ ਡਾਕੂਮੈਂਟਸ ਸੀਗੇ ਉਹ ਝਾਲੀ ਪਾਏ ਗਏ ਜਿਸ ਦੇ ਬਿਹਾਫ ਤੇ ਸਿੱਟ ਵੱਲੋਂ ਇੱਕ ਰਿਪੋਰਟ ਬਣਾ ਕੇ ਭੇਜੇਗੀ ਕਿ ਇਹ ਸਾਰਾ ਝਾਲੀ 1.2 ਡਿਗਰੀ ਚਾਲੀ ਆ ਉਹਦੇ ਸੰਬੰਧੀ ਐਫਆਈਆ ਲਾਚ ਕੀਤੀ ਆ ਉਹ ਸੰਬੰਧੀ ਐਸਐਸਬੀ ਮਾਨ ਜੋਗ ਐਸਐਸਬੀ ਸਾਹਿਬ ਭੇਜੀ ਗਈ ਰਿਪੋਰਟ ਦੇ ਬਿਹਾਫ ਤੇ ਸਿੱਟੀ ਬਲਾਚੌਰ ਥਾਣੇ ਵਿੱਚ ਪੱਤਰ ਦਰਜ ਕੀਤਾ ਗਿਆ ਸੀ ਅਤੇ ਡਾਕਟਰ 스ਨੀਤਾ ਦੀ ਸੰਬੰਧੀ ਅਰੈਸਟ ਪਾ ਲਈ ਗਈ ਹੈ ਉਸ ਦੀ ਤਪੀਸ਼ ਜਾਰੀ ਇਹ ਸਰ ਹਸਪਤਾਲ ਅਮ ਬਲਾਚੌਰ ਵਿੱਚ ਕਿੱਥੇ ਸੜੇ ਜਿਹੜਾ ਹਸਪਤਾਲ ਹੈ 스ਨੀਤਾ ਚੈਰੀਟੇਬਲ ਹਸਪਤਾਲ ਹੈ ਬਲਾਚੌਰ ਵਿੱਚ ਹਕੀਕੀ ਸੈਕਸ਼ਨ ਕੀ ਧਾਰਾ ਲਗਾਏ ਅੰਡਰ ਸੈਕਸ਼ਨ 420 467 68 122 ਆਈਬੀਸੀ ਲੱਗੀ ਹੋ ਸਕਦਾ ਕਿ ਉਹ ਗ੍ਰਫਤਾਰੀ ਉਸ ਕੀ ਹੋ ਗਈ ਹੈ ਗ੍ਰਫਤਾਰੀ ਹੋ ਚੁੱਕੀ ਹੈ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਉਸ ਤੋਂ ਬਾਅਦ ਅਗਲੀ ਸੁਣਵਾਈ ਅਚਾ ਜਨਾ ਹਸਪਤਾਲੇ ਉਸ ਕੀ ਸਿਲ ਵੀ ਹੋਣੀ ਹੈ ਸਰ ਉਸ ਤੋਂ ਅਸੀਂ ਸਿਵਲ ਹਸਪੀਟਲ ਸਿਵਲ ਸਰਜਨਟਾਈਰ ਪਰ ਕਿ ਸੇਰ ਨੂੰ ਪਤਾ ਲੱਗਿਆ ਸਰ 3-7 ਕਈ ਸਰ 2-3 ਸਾਲ ਸੇ ਲਗਾਤਾਰ ਚਲਾ ਰਹੇ ਹੋ ਮੈਨੂੰ ਪਤਾ ਲੱਗਿਆ ਹੈ ਸਾਮੇ ਹੈਲਥ ਇਪਾਰਟਮੈਂਟ ਇਸ ਡਿਊਰਿੰਗ ਇਨਵੈਸਟੀਗੇਸ਼ਨ ਜਾ ਰਹੀ ਹੈ ਔਰ ਕੋਈ ਪੰਪ ਔਰ ਕੋਈ ਕੰਪਲੇਨਸ ਇਸ ਵੰਦੇ ਇਨਵੈਸਟੀਗੇਸ਼ਨ ਜਾ ਰਹੀ ਹੈ ਡੂਰਿੰਗ ਇਨਵੈਸਟੀਗੇਸ਼ਨ ਜੇ ਕੋਈ ਹੋਰ ਵੀ ਫੈਕਟਸ ਆਉਂਦੇ ਉਹ ਤਾਂ ਸ਼ੇਅਰ ਕੀਤੇ ਜਾਣਗੇ